ਸ਼ਿਵ ਸੈਨਾ ਹਿੰਦ ਦੀ ਪ੍ਰਮੁੱਖ ਕਾਰਿਆਲੇ ਲੁਧਿਆਣਾ ਵਿਖੇ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ ਦੇ ਹੀਰੋ ਅਤੇ ਆਤੰਕਵਾਦ ਨੂੰ ਖਤਮ ਕਰਨ ਵਾਲੇ ਭਾਰਤ ਮਾਤਾ ਦੇ ਮਹਾਨ ਸਪੂਤ ਜਨਰਲ ਸ਼੍ਰੀ ਅਰੁਣ ਸ਼੍ਰੀਧਰ ਵੈਦ ਨੂੰ ਉਹਨਾਂ ਦੀ ਦੁਸ਼ਮਣਾਂ ਦੁਆਰਾ ਕੀਤੀ ਗਈ ਹੱਤਿਆ ਦੇ ਵਿਸ਼ਾ ਵਿੱਚ ਇੱਕ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਵ ਸੈਨਾ ਹਿੰਦ ਦੇ ਰਾਸ਼ਟਰੀ ਮਹਾਸਚਿਵ ਰਾਹੁਲ ਦੁਆ, ਪੰਜਾਬ ਪ੍ਰਧਾਨ ਸੌਰਵ ਅਰੋੜਾ ਨੇ ਫੁੱਲ ਅਤੇ ਘਿਓ ਦਾ ਦੀਪਕ ਜਲਾ ਕੇ ਸ਼ਰਧਾਂਜਲੀ ਦਿੱਤੀ। ਉਹਨਾਂ ਨੇ ਕਿਹਾ ਕਿ ਜੇਕਰ ਜਨਰਲ ਵੈਦ ਨਾ ਹੁੰਦੇ ਤਾਂ ਆਤੰਕਵਾਦ ਨੂੰ ਖਤਮ ਕਰਨਾ ਬਹੁਤ ਹੀ ਮੁਸ਼ਕਲ ਸੀ। ਇਸ ਮੌਕੇ ਤੇ ਉੱਤਰ ਭਾਰਤ ਯੁਵਾ ਅਧਿਅਕਸ਼ ਸ਼ੁਭਮ ਦੁਆ ਨੇ ਕਿਹਾ, ਜਨਰਲ ਵੈਦ ਨੇ ਜੋ ਵੀ ਦੇਸ਼ ਲਈ ਕੀਤਾ ਹੈ, ਉਸ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ। ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ, ਜ਼ਿਲ੍ਹਾ ਯੁਵਾ ਪ੍ਰਧਾਨ ਸ਼ਿਵ ਸ਼ਰਮਾ, ਤਰਲੋਚਨ ਸਿੰਘ, ਭੁਪਿੰਦਰ ਕੁਮਾਰ, ਭੋਲਾ ਸ਼ਰਮਾ, ਅਮਿਤ ਪੁਜਾਰਾ ਆਦਿ ਨੇ ਸ਼ਰਧਾਂਜਲੀ ਭੇਟ ਕੀਤੀ।
ਜੈ ਸ਼੍ਰੀ ਰਾਮ। ਮੈਂ ਰਾਹੁਲ ਦੁਆ, ਰਾਸ਼ਟਰੀ ਜਨਰਲ ਸੈਕਟਰੀ ਸ਼ਿਵ ਸੈਨਾ ਹਿੰਦ। ਮੇਰੇ ਨਾਲ ਪੰਜਾਬ ਪ੍ਰਧਾਨ ਸੌਰਵ ਅਰੋੜਾ ਜੀ ਤੇ ਸਮੁੱਚੀ ਟੀਮ ਲੁਧਿਆਣਾ। ਅੱਜ ਅਸੀਂ ਲੁਧਿਆਣਾ ਵਿਖੇ ਸ਼ਿਵ ਸੈਨਾ ਹਿੰਦ ਦੇ ਹੈੱਡ ਆਫਿਸ ਵਿੱਚ ਸੈਨਾ ਨਾਇਕ ਸ਼੍ਰੀ ਅਰੁਣ ਵੈਦ ਜੀ ਦੀ ਜਿਹੜੀ ਸ਼ਰਧਾਂਜਲੀ ਸਮਾਰੋਹ ਮਨ- ਕਰ ਰਹੇ ਹਾਂ ਜੀ। ਦਸ ਅਗਸਤ ਉੱਨੀ ਸੌ ਛਿਆਸੀ ਨੂੰ ਉਗਰਵਾਦੀਆਂ ਨੇ ਜਿਹੜਾ ਉਹਨਾਂ ਨੂੰ ਸ਼ਹੀਦ ਕੀਤਾ ਸੀ, ਇਹੋ ਜਿਹੇ ਸਪੂਤ ਹਿੰਦੁਸਤਾਨ ਦੇ ਵਿੱਚ ਬਹੁਤ ਘੱਟ ਜੰਮਣੇ ਆ। ਭਾਰਤ ਮਾਤਾ ਨੇ ਜਿਹੜੇ ਨੇ ਕੁਰਬਾਨੀ ਦਿੱਤੀਆਂ ਨੇ, ਅਸੀਂ ਉਹਨਾਂ ਦੀ ਕੁਰਬਾਨੀ ਕਦੀ ਬੇਅਰਥ ਨਹੀਂ ਜਾਣ ਦੇਵਾਂਗੇ। ਪੰਜਾਬ ਵਿੱਚ ਅਮਨ ਸ਼ਾਂਤੀ ਹਮੇਸ਼ਾ ਕਾਇਮ ਰੱਖਾਂਗੇ। ਸ਼ਿਵ ਸੈਨਾ ਹਿੰਦ ਦਾ ਇੱਕ ਪ੍ਰਣ ਹੈਗਾ ਵੈ, ਜਦ ਤੱਕ ਖੂਨ ਦੇ ਵਿੱਚ ਇੱਕ ਬੂੰਦ ਪਈ ਆ, ਜਿਹੜੇ ਅੱਤਵਾਦੀ, ਜਿਹੜੇ ਗਰਮ ਖਿਆਲੀ ਨੇ, ਅਸੀਂ ਕਦੇ ਉਹਨਾਂ ਸਿਰ ਨਹੀਂ ਚੱਕਣ ਦੇਵਾਂਗੇ। ਹਮੇਸ਼ਾ ਸਿਰ ਉਹਨਾਂ ਨੂੰ ਚੁੱਕ ਕੇ ਰੱਖਾਂਗੇ। ਜੈ ਸ਼੍ਰੀ ਰਾਮ। ਮੇਰੇ ਨਾਲ ਪੰਜਾਬ ਪ੍ਰਧਾਨ ਸੌਰਵ ਅਰੋੜਾ ਜੀ, ਉਹ ਦੋ ਦੋ ਸ਼ਬਦ ਕਹਿਣ।
ਜੈ ਸ਼੍ਰੀ ਰਾਮ। ਅੱਜ ਸ਼ਿਵ ਸੈਨਾ ਹਿੰਦ ਵੱਲੋਂ ਲੁਧਿਆਣਾ ਦੇ ਹੈੱਡ ਆਫਿਸ ਦੇ ਵਿੱਚ ਸ਼ਹੀਦ ਅਰੁਣ ਵੈਦਿਆ ਜੀ ਦੀ ਸ਼ਰਧਾਂਜਲੀ ਦਿਵਸ ਹੈ ਔਰ ਅੱਜ ਲੁਧਿਆਣਾ ਦੀ ਸਮੁੱਚੀ ਟੀਮ ਸਾਡੇ ਨਿਸ਼ਾਂਤ ਸ਼ਰਮਾ ਜੀ, ਰਾਸ਼ਟਰੀ ਅਧਿਅਕਸ਼ ਦੇ ਨਿਰਦੇਸ਼ਾਂ ਅਨੁਸਾਰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਔਰ ਮੈਂ ਉਹਨਾਂ ਕੱਟੜਪੰਥੀਆਂ ਨੂੰ, ਉਹਨਾਂ ਆਤੰਕਵਾਦੀਆਂ ਨੂੰ ਇਸ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਉਹ ਜੋ ਮਰਜ਼ੀ, ਜਿੱਦਾਂ ਮਰਜ਼ੀ, ਜਿੱਦਾਂ ਮਰਜ਼ੀ ਸਾਨੂੰ ਚੈਲੰਜ ਕਰਨ, ਧਮਕੀਆਂ ਦੇਣ, ਪਰ ਇਸ ਦਿਨ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਆਪਾਂ ਸ਼ਰਧਾਂਜਲੀਆਂ ਦਿੰਦੇ ਆਏ ਹਾਂ ਔਰ ਹਮੇਸ਼ਾ ਦਿੰਦੇ ਰਵਾਂਗੇ। ਜੈ ਸ਼੍ਰੀ ਰਾਮ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.